ਬਾਰਡਰ ਤੇ ਵੀ ਤੇ ਖਨੌਰੀ ਬਾਰਡਰ ਤੇ ਵੀ ਤੁਹਾਨੂੰ ਪਤਾ ਜਦੋਂ ਗੋਲੇ ਸੁੱਟਦੇ ਨੇ ਤਾਂ ਉਹਨਾਂ ਦਾ ਬਹੁਤ ਬੈਡ ਪ੍ਰਭਾਵ ਪਿਆ ਜੀ। ਬਹੁਤ ਜ਼ਿਆਦਾ ਸਾਡੇ ਕਿਸਾਨ ਭਰਾਵਾਂ ਦਾ ਨੁਕਸਾਨ ਹੋਇਆ ਹੈ। ਅੱਖਾਂ ਵੀ ਗਈਆਂ ਨੇ, ਕੰਨਾਂ ਤੋਂ ਵੀ ਦਿੱਕਤ ਹੋਈ ਹੈ ਜਾਂ ਸਾਹ ਲੈਣ ਦੇ ਵਿੱਚ ਬਹੁਤ ਵੱਡੀ ਮੁਸ਼ਕਲ ਆਉਂਦੀ ਹੈ। ਪਰ ਜਿਹੜਾ ਇਹ ਪ੍ਰੋਜੈਕਟਰ ਹੈ, ਆ ਬਾਈ ਹੋਰਾਂ ਨੇ ਵੀ ਲਾਇਆ ਹੋਇਆ ਹੈ, ਇੱਧਰ ਵੀ ਸਾਡੇ ਭਰਾਵਾਂ ਨੇ ਲਾਇਆ ਹੋਇਆ ਹੈ। ਇਹਦੇ ਬਾਰੇ ਮਾੜਾ ਜਿਹਾ ਦੱਸੋ ਵੀ ਇਹ ਕਿੱਥੋਂ ਮਿਲਦਾ ਹੈ ਜਾਂ ਇਹ ਕਿਸਾਨਾਂ ਨੇ ਮੁਹੱਈਆ ਕਰਾਇਆ ਹੈ? ਆ ਜਿਹੜੇ ਤੁਹਾਡੇ ਐਨਕਾਂ ਤੋਂ ਲੈ ਕੇ ਆ ਕੰਨ ਵਾਲਿਆ, ਸਾਰੀ ਚੀਜ਼ ਦੀ ਡਿਟੇਲ।
ਬਾਈ ਜੀ, ਇਹ ਕਿਸਾਨਾਂ ਨੇ ਮੁਹੱਈਆ ਕਰਾਇਆ ਸਾਨੂੰ।
ਕਿਸਾਨਾਂ ਨੇ?
ਹਾਂਜੀ, ਹਾਂਜੀ, ਕਿਸਾਨਾਂ।
ਇਹ ਮਿਲਦਾ ਕਿੱਥੋਂ ਨਾਰਮਲ ਜਿਹਨੇ ਇੱਥੇ ਆਉਣਾ ਵੀ ਆਪਣੇ ਮੋਰਚੇ ਦੇ ਵਿੱਚ?
ਬਾਈ ਜੀ, ਸਾਨੂੰ ਵੀ ਜਿਵੇਂ ਲਾ ਲਓ ਵੀ ਉਹਨਾਂ ਨੂੰ ਪਤਾ ਸੀ ਵੀ ਇਹਨਾਂ ਨੇ ਪੋਪਲਾਈਨ ਲੈ ਕੇ ਜਾਣਾ ਤੇ ਸਾਨੂੰ ਅੱਗੇ ਆਵਾਜ਼ ਮਾਰ ਕੇ ਉਹਨਾਂ ਆਪੇ ਦਿੱਤਾ ਇੱਥੇ।
ਠੀਕ ਹੈ।
ਹਾਂਜੀ।
ਇਹ ਕੀ ਕੰਮ ਕਰ ਰਿਹਾ ਜਿਹੜੀ ਆਹ ਡੱਬੀਆਂ ਜੀਆਂ ਨੇ ਦੋ?
ਇਹ ਜਿਵੇਂ ਲਾ ਲਓ ਵੀ ਉਹ ਗੋਲਾ ਸੁੱਟਦਾ, ਧੂੰਆਂ ਨਿਕਲਦਾ ਹੈ, ਵੀ ਉਹ ਕਰੂਗਾ ਨਹੀਂ।
ਸਾਹ ਲੈਣ ਦੇ ਵਿੱਚ?
ਫਿਲਟਰ ਲੈਣ ਦਾ, ਸਾਹ ਲੈਣ ਦੇ ਵਿੱਚ। ਤੇ ਇਹ ਕੰਨਾਂ ਵਾਲੀ ਜਿਹੜੀ ਕਿਤੇ ਵੋਲੀਅਮ ਲਾਈ ਹੋਈ ਹੈ ਉਹਨਾਂ ਨੇ, ਕੰਨਾਂ ਦੇ ਪਰਦੇ ਪਾੜ ਜਾਂਦੇ ਨੇ, ਹਾਂ, ਉਹਦੀ ਸੇਫਟੀ ਲਈ ਹੈ।
ਠੀਕ ਹੈ।
ਇਹ ਅੱਖਾਂ 'ਚ ਧੂੰਏ ਲਈ।
ਇਹ ਧੂੰਏ ਵਾਸਤੇ?
ਹਾਂਜੀ, ਹਾਂਜੀ।
ਇਹ ਫੁੱਲ ਸੇਫਟੀ ਹੈ?
ਫੁੱਲ ਸੇਫਟੀ ਹੈ, ਹਾਂਜੀ।
ਇਹਨੂੰ ਲਾ ਕੇ ਆਹ ਚੀਜ਼ ਨੂੰ ਕੋਈ ਬੰਦਾ ਡਿੱਗਦੇ ਗੋਲਿਆਂ 'ਚ ਗਿਆ ਹੈ?
ਹਾਂ, ਨਹੀਂ, ਹਲੇ ਤੱਕ ਕੋਈ ਨਹੀਂ ਗਿਆ।
ਗਿਆ ਨਹੀਂ?
ਨਾ, ਹਾਲੇ।
ਠੀਕ ਹੈ, ਹਲੇ ਟ੍ਰੇਲਰ ਲੈਣਾ ਹੈ।
ਟ੍ਰੇਲਰ ਲੈਣਾ।
ਪਰ ਵੈਸੇ ਲੱਗਦਾ ਵੀ ਇਹ ਕਾਮਯਾਬੀ ਹੋਊਗੀ।
ਵੀ ਵਰਤੇ ਆ, ਸਾਡੇ ਭਰਾਵਾਂ ਨੇ ਵਰਤੇ ਨੇ।
ਅੱਛਾ, ਇਹ ਪਿਛਲੇ
ਜ਼ਿਆਦਾ ਨਹੀਂ, ਮਤਲਬ 100 ਚੋਂ 60% ਇਹ ਫਿਲਟਰ ਕਰਕੇ ਹਵਾ ਕਰਦਾ ਅੰਦਰ।
ਠੀਕ ਹੈ, ਵੀ ਇੱਕ ਵਾਰੀ ਆਪਾਂ ਸੇਫ ਜਗ੍ਹਾ ਤੇ ਆ ਸਕਦੇ ਹਾਂ।
ਜਿਵੇਂ ਡਾਇਰੈਕਟ ਗੈਸ ਨਹੀਂ ਸਾਨੂੰ ਆ ਸਕਦੇ ਆ, ਹਾਂ, ਜਿਵੇਂ ਡਾਇਰੈਕਟ ਜਦੋਂ ਇਹ ਨਾ ਲਾਇਆ ਹੋਵੇ ਉਦੋਂ ਜ਼ਿਆਦਾ ਦਿੱਕਤ ਆਉਂਦੀ ਹੈ, ਜਦੋਂ ਇਹ ਲਾ ਕੇ ਆਉਂਦੇ ਨੇ, ਇਹਨਾਂ ਚੋਂ ਫਿਲਟਰ ਹੋ ਕੇ ਹਵਾ ਜਾਂਦੀ ਹੈ ਅੰਦਰ।
ਉੱਥੇ ਨਹੀਂ ਡਿੱਗਦੇ ਬੇਹੋਸ਼ ਹੋ ਕੇ। ਉਦੋਂ ਤਾਂ ਡਿੱਗ ਠੀਕ ਹੈ।
ਤੇ ਗੈਸ ਬੜੀ ਕੰਟਰੋਲ ਹੋ ਜਾਂਦੀ ਹੈ ਇਹਦੇ ਨਾਲ।
ਠੀਕ ਹੈ ਜੀ।
ਤੇ ਬੰਦਾ ਆਪਣਾ ਸੇਫ ਆ ਸਕਦਾ।
ਠੀਕ ਹੈ ਜੀ ਗੱਲ, ਕਿਉਂਕਿ ਜਦੋਂ ਇੱਕਦਮ ਗੋਲੇ ਡਿੱਗਦੇ ਨੇ, ਬੰਦਾ ਬੇਹੋਸ਼ ਹੋ ਸਕਦਾ।
ਗੋਲੇ ਡਿੱਗਦੇ ਆ, ਉਦੋਂ ਬੇਹੋਸ਼ ਹੋ ਸਕਦਾ, ਕਿਉਂਕਿ ਜਿਹੜੀ ਉਹ ਆਂਸੂ ਗੈਸ ਹੈ, ਉਹ ਅੱਖਾਂ ਤੇ ਪ੍ਰਭਾਵ ਪਾਉਂਦੀ ਹੈ, ਫੇਫੜਿਆਂ ਦੇ ਅੰਦਰ, ਕਿਉਂਕਿ ਖੁਸ਼ਕ ਕਰ ਦਿੰਦੀ ਹੈ ਅੰਦਰੋਂ, ਸਾਹ ਲੈਣ 'ਚ ਦਿੱਕਤ ਆਉਂਦੀ ਹੈ।
ਬਿਲਕੁਲ,
ਮੇਨ ਉਹ ਲੜਦੀ ਵੀ ਕਾਫੀ ਹੈ ਮੂੰਹ ਤੇ, ਜਿੱਥੇ ਵੀ ਸਰੀਰ ਨੰਗਾ ਹੋਊ ਉੱਥੇ ਲੜਦੀ ਬਹੁਤ ਹੈ। ਇੱਕ ਤਾਂ ਬੰਦਾ ਅੱਖਾਂ ਦੇਖਦਾ ਤੇ ਦੂਜਾ ਆਪਣਾ ਮੂੰਹ ਤੇ ਵੀ।